ਜਿੱਥੇ ਇੱਕ ਪਾਸੇ ਸਰਹੱਦਾਂ ਉੱਤੇ ਹਾਈ ਅਲਰਟ ਜਾਰੀ ਹੈ ਤੇ Blackout ਰਿਹਰਸਲ ਕੀਤੀ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਇੱਕ ਹਸਪਤਾਲ ਦੇ ਵਿੱਚ ਚੋਰੀ ਦੀ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ pakistan ਵਿੱਚ ਅੱਤਵਾਦੀ ਠਿਕਾਣਿਆਂ ਉੱਤੇ ਵੱਡਾ ਹਮਲਾ ਹੋਣ ਤੋਂ ਬਾਅਦ ਰਾਤ ਨੂੰ ਪੰਜਾਬ ਵਿੱਚ ਕਈ ਇਲਾਕਿਆਂ ਵਿੱਚ Blackout ਰਿਹਰਸਲ ਕੀਤੀ ਗਈ ਸੀ। ਲੋਕਾਂ ਨੇ ਘਰਾਂ ਦੀਆਂ ਲਾਈਟਾਂ ਬੰਦ ਕਰਦਿਆਂ ਸਰਕਾਰ ਦੇ ਹੁਕਮਾਂ ਦੀ ਪਾਲਣਾ ਕੀਤੀ, ਪਰ ਅਜਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਚੋਰਾਂ ਦੇ ਵੱਲੋਂ ਇਸ ਹਨੇਰੇ ਨੂੰ ਇੱਕ ਮੌਕੇ ਦੇ ਵਜੋਂ ਦੇਖਿਆ ਗਿਆ। ਹਸਪਤਾਲ ਦੇ ਓਪੀਡੀ ਕਮਰਿਆਂ ਦੇ ਤਾਲੇ ਤੋੜੇ ਗਏ, ਅਲਮਾਰੀਆਂ ਖੋਲ੍ਹੀਆਂ ਗਈਆਂ, ਸਾਰੇ ਕਮਰੇ ਖੰਗਾਲ ਦਿੱਤੇ ਗਏ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਨਾ ਤਾਂ ਕੋਈ ਕੰਪਿਊਟਰ ਚੋਰੀ ਹੋਇਆ, ਨਾ ਹੀ ਕੋਈ ਦਸਤਾਵੇਜ਼। ਐਸਐਮਓ ਡਾਕਟਰ ਸ਼ਾਲੂ ਅਗਰਵਾਲ ਨੇ ਦੱਸਿਆ ਕਿ ਇਹ ਚੋਰ ਸ਼ਾਇਦ ਕੋਈ ਨਸ਼ੀਲੀਆਂ ਦਵਾਈਆਂ ਲੱਭਣ ਉੱਥੇ ਆਏ ਸੀ, ਕਿਉਂਕਿ ਜੇਕਰ ਮਰੀਜ਼ਾਂ ਦੇ ਰਿਕਾਰਡ ਜਾਂ ਫਿਰ ਹੋਰ ਦਸਤਾਵੇਜ਼ ਗਾਇਬ ਹੋ ਜਾਂਦੇ ਤਾਂ ਹਸਪਤਾਲ ਦੇ ਕੰਮਕਾਜ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਅਜਨਾਲਾ ਹਸਪਤਾਲ ਪ੍ਰਸ਼ਾਸਨ ਨੇ ਹੁਣ ਸਰਕਾਰ ਤੋਂ ਸਖਤ ਸੁਰੱਖਿਆ ਦੀ ਮੰਗ ਕੀਤੀ ਹੈ। ਐਸਐਮਓ ਨੇ ਪੁਲਿਸ ਅਤੇ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਕਾਬੂ ਕਰ ਲਿਆ ਜਾਵੇ। ਇਹ ਸਿਰਫ ਇੱਕ ਚੋਰੀ ਨਹੀਂ ਹੈ, ਸਾਡੇ ਸਿਹਤ ਪ੍ਰਣਾਲੀ ਉੱਤੇ ਇੱਕ ਹਮਲਾ ਵੀ ਹੈ। ਜੇਕਰ ਅਸੀਂ ਹੁਣ ਵੀ ਨਹੀਂ ਜਾਗੇ ਤਾਂ ਅਗਲੀ ਵਾਰ ਨੁਕਸਾਨ ਹੋਰ ਵੀ ਵੱਡਾ ਹੋ ਸਕਦਾ ਹੈ।
ਮੈਂ ਡਾਕਟਰ ਸ਼ਾਲੂ ਅਗਰਵਾਲ, ਐਸਐਮਓ ਅਜਨਾਲਾ। ਅ, ਇਹ ਰਾਤੀ ਕੋਈ ਸਾਡਾ ਜਿਹੜਾ Blackout ਦਾ ਟਾਈਮ ਸੀ ਦਸ ਵਜੇ ਦੇ ਕਰੀਬ, Blackout ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅਨਸੋਸ਼ਲ ਐਲੀਮੈਂਟ ਸਾਡੇ ਅ, ਚੋਰ ਹੀ ਕਹਿ ਚੋਰ ਹੀ ਸੀ, ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਅ, ਜਿਹੜਾ ਓਪੀਡੀ ਕੰਪਲੈਕਸ ਹੈ, ਜਿੱਥੇ ਸਾਡੀ ਗਾਇਨੀ ਓਪੀਡੀ ਤੇ ਪੀਡੀਆਟ੍ਰਿਕ ਓਪੀਡੀ ਹੈ, ਉਸ ਕੋਰੀਡੋਰ 'ਚ ਇੱਕ ਦਰਵਾਜ਼ਾ ਹੈਗਾ ਹੈ। ਉਹਦਾ ਪਲਾਈ ਕੱਢ ਕੇ ਤੇ ਉਹ ਅੰਦਰ, ਇਹ ਨਹੀਂ ਪਤਾ ਕਿੰਨੇ ਬੰਦੇ ਆਏ ਸੀ, because ਇੱਕ ਸੀ, ਦੋ ਸੀ ਜਾਂ ਇਸ ਤੋਂ ਵੀ ਜ਼ਿਆਦਾ ਸੀ। ਉਹ ਆਏ, ਉਹਨਾਂ ਨੇ ਮੇਰੇ ਕਮਰਾ ਜਿਹੜਾ ਇੱਕ ਨੰਬਰ ਕਮਰਾ ਹੈ, ਜਿਹੜੀ ਸਾਡੀ ਓਪੀਡੀ 'ਚ ਤਿੰਨ ਨੰਬਰ ਕਮਰਾ ਹੈ, ਡੈਂਟਲ ਓਪੀਡੀ ਹੈ ਤੇ ਅੱਗੇ ਜਾ ਕੇ ਸਰਜਰੀ ਓਪੀਡੀ, ਇਹ ਸਾਰੀ ਓਪੀਡੀਆਂ 'ਚ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ, ਸਾਰਾ ਰਿਕਾਰਡ, ਸਾਰਾ ਕੁਝ ਬਿਖੇਰਤਾ। ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ, ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ, ਅਲਮਾਰੀਆਂ ਔਰ ਡਰਾਅਰ ਹੀ ਉਹਨਾਂ ਨੇ ਛਾਨੇ, ਕਿ ਹੋ ਸਕਦਾ ਹੈ ਕਿ ਉਹ ਨਸ਼ੇ ਦਾ ਹੀ ਕੋਈ ਦਵਾਈ ਦਵਾਈ ਲੱਭਦੇ ਹੋਣ, ਕਿਉਂਕਿ ਅ- ਅ- ਕਿਉਂਕਿ ਅ- ਅ- ਉਸ ਤਰ੍ਹਾਂ ਸਾਡੇ ਮਤਲਬ ਕਿ ਜਿਵੇਂ ਅੱਗੇ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼, ਜਿਵੇਂ ਕੋਈ ਬੈਟਰੀ, ਕੋਈ ਕੋਈ ਵੀ ਚੀਜ਼ ਜੋ ਉਹਨਾਂ ਨੂੰ ਲੱਗਦੀ ਕਿ ਵਿਕ ਸਕਦੀ ਹੈ, ਉਹ ਚੁੱਕ ਕੇ ਲੈ ਜਾਂਦੇ ਆ। ਪਰ ਇਸ ਵਾਰੀ ਉਹਨਾਂ ਨੇ ਇਹ ਸਭ ਨਹੀਂ ਕੀਤਾ। ਉਹ ਉਹ ਸਾਡੇ ਮੁਤਾਬਕ ਉਹ ਨਸ਼ੇ ਦੀ ਗੋਲੀਆਂ ਹੀ ਲੱਭ ਰਹੇ ਸੀ ਕਿ ਇਹ ਕਿਤੇ ਨਾ ਕਿਤੇ ਐਸਐਮਓ ਦੇ ਰੂਮ 'ਚ ਜਾਂ ਓਪੀਡੀ 'ਚ ਡਾਕਟਰਾਂ ਦੀ ਅਲਮਾਰੀਆਂ 'ਚ ਸਟੋਰ ਹੁੰਦੀ ਹੋਏਗੀ। ਪਰ ਉਹ ਇਸ ਮ- ਮੁਹਿੰਮ 'ਚ ਕਾਮਯਾਬ ਤੇ ਨਹੀਂ ਹੋਏ, ਕਿਉਂਕਿ ਅਸੀਂ ਇਹ ਦਵਾਈ ਨੂੰ ਬਹੁਤ ਹੀ ਸੰਭਾਲ ਕੇ ਰੱਖਦੇ ਹਾਂ।
ਪਰ ਇਹ ਇੱਕ ਇਹ ਇਹ ਬੜਾ ਇੱਕ ਕੁਐਸਚਨ ਰੇਜ਼ ਕਰਦਾ ਹੈ ਕਿ ਦੇਖੋ, ਹੁਣ ਸਾਡਾ ਇਸ ਟਾਈਮ ਮਤਲਬ ਕਿ ਹਸਪੀਟਲਸ ਵੀ ਥੋੜਾ ਅਲਰਟ ਮੋਡ ਤੇ ਚੱਲ ਰਹੇ ਹੈ, ਤੇ ਮੇਨ ਚੀਜ਼ ਹੈਗੀ ਹੈ ਕਿ ਜੇ ਇਹ Blackout 'ਚ ਇਹ ਲੋਕ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਹੈ, ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ, ਸਰਕਾਰੀ ਮਹਿ ਮਹਿਕਮੇ, ਪੁਲਿਸ ਹੈ, ਉਹਨਾਂ ਨੂੰ ਇਹ ਅਪੀਲ ਕੀ ਅਸੀਂ ਕਰਦੇ ਹਾਂ, ਪੁਰਜ਼ੋਰ ਅਪੀਲ ਕਰਦੇ ਹਾਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਇੱਥੇ ਫੀਮੇਲ ਮੈਡੀਕਲ ਅਫਸਰਸ ਰਾਤ ਨੂੰ ਕੱਲੀਆਂ ਡਿਊਟੀ ਕਰਦੀਆਂ, ਨਾਲ ਸਿਰਫ ਉਹਨਾਂ ਦੇ ਕਲਾਸ ਫੋਰ ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ। ਤੇ ਜੇ ਕੱਲ੍ਹ ਨੂੰ ਕੋਈ ਅਨਟੂਵਰਡ ਘਟਨਾ ਹੋ ਜਾਂਦੀ ਹੈ, ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ? ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ ਨਾ। ਮਾਲੀ ਨੁਕਸਾਨ ਤਾਂ ਉਹ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਹੈ। ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਣ ਤਾਂ ਸਾਡਾ ਵੀਹ ਪੱਚੀ ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ, ਡੈਥ ਬਰਥ ਦਾ ਹੋ ਗਿਆ, ਮੈਡੀਕਲ ਲੀਗਲ ਰਿਕਾਰਡ ਹੋ ਗਿਆ, ਇਹ ਬਹੁਤ ਇੰਪੋਰਟੈਂਟ ਹੈ। ਚੋਰਾਂ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ, ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲੋਂ ਰਿਕਾਰਡ ਸਾਰਾ, ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਹੈ, ਜੋ ਅਦਾਲਤਾਂ 'ਚ ਡਾਕਟਰ ਆਪਣਾ ਐਵੀਡੈਂਸ ਦਿੰਦੇ ਹੈ, ਜਾਂ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਹੈ, ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ, ਤੁਸੀਂ ਖੁਦ ਹੀ ਸਮਝ ਸਕਦੇ ਹੋ, ਪਬਲਿਕ ਸਮਝ ਸਕਦੀ ਹੈ। ਤੇ ਇਸ ਲਈ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਹੈ, ਮਤਲਬ ਕਿ ਹਰ ਵਾਰੀ ਹੀ ਇਹ ਅਸੀਂ ਕਰੀਦੀ ਹੈ, ਪਰ ਸਮਹਾਉ ਸਾਨੂੰ ਕੋਈ ਇਹਦੇ ਤੇ ਪੋਜ਼ਿਟਿਵ ਇੰਨਾ ਰਿਸਪਾਂਸ ਨਹੀਂ ਮਿਲਦਾ। ਤੇ ਇਹ ਰਿਕੁਐਸਟ ਹੈ ਕਿ ਵੀ ਸਾਨੂੰ ਕੁਝ ਕੁਝ ਮਤਲਬ ਕਿ ਔਰ ਇਹ ਜਿਹੜੀ ਲੇਟੈਸਟ ਇਨਸੀਡੈਂਸ ਹੋਇਆ ਹੈ, ਇਹਦਾ ਅਹ, ਜਿਹੜੇ ਹੈਗੇ ਹੈ, ਜਿਹੜੇ ਰਿਸਪਾਂਸਿਬਲ ਲੋਕ ਹੈ, ਉਹਨਾਂ ਨੂੰ ਫੜਿਆ ਜਾਵੇ।